ਸਤਿ ਸ਼੍ਰੀ ਅਕਾਲ ਦੋਸਤੋ, 10,000 ਸਕੁਅਰ ਫੁੱਟ ਦੇ ਵਿੱਚ ਬਣੀ ਕਲਾਸੀਕਲ ਬਹੁਤ ਸੋਹਣੀ, ਜੇ ਕਹਦੀਏ ਐਂਡਲੈਸ ਤੁਹਾਡੇ ਲਈ ਹਵੇਲੀ ਲੈ ਕੇ ਆਏ ਆ ਤੇ ਬਹੁਤ ਸੋਹਣਾ ਦਰਵਾਜ਼ਾ ਬਣਿਆ ਹੋਇਆ ਮੇਨ, ਤੇ ਅੰਦਰ ਲੈ ਕੇ ਚੱਲਾਂਗੇ ਤੇ ਗੱਲਬਾਤ ਕਰਾਂਗੇ। ਇੱਕ ਚੀਜ਼ ਖਾਸ ਜਿਹੜੇ ਭਰਾ ਨੇ ਬਣਾਈ ਆ ਬਾਈ, ਆਸਟ੍ਰੇਲੀਆ ਰਹਿੰਦਾ, ਆਸਟ੍ਰੇਲੀਆ ਤੋਂ ਰਿਟਰਨ ਆ ਗਏ, ਪੰਜਾਬ ਦੇ ਮੋਹ ਲਈ ਕਹਿੰਦੇ ਵਾਪਸ ਆ ਗਿਆ ਤੇ ਉਹਦੀ ਮਿਹਨਤਾਂ ਦੀ ਕਮਾਈ ਨਾਲ ਆਪਣਾ ਇੱਕ ਸੋਹਣਾ ਘਰ ਬਣਾਇਆ, ਸੁਪਨਿਆਂ ਦਾ ਘਰ ਬਣਾਇਆ ਹੈਗਾ। ਸਾਰੀ ਜਾਣਕਾਰੀ ਲਵਾਂਗੇ, ਕਿੰਨਾ ਏਰੀਆ, ਕੀ ਕੀ ਚੀਜ਼ਾਂ ਵੱਖਰੀਆਂ ਕੀਤੀਆਂ, ਕਿੱਥੋਂ ਡਿਜ਼ਾਈਨ ਬਣਾਇਆ, ਕਿਹੜੇ ਮਿਸਤਰੀ ਨੇ ਕੰਮ ਕੀਤਾ ਤੇ ਹੋਰ ਇੱਥੇ ਵੱਖਰਾ ਕੀ ਦੇਖਣ ਨੂੰ ਮਿਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਸੋਹਣਾ ਘਰ ਬਣਾਇਆ ਤੁਸੀਂ।
Thank you ਜੀ।
ਤੇ ਬਾਈ ਜੀ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ
ਮੇਰਾ ਨਾਮ ਜਸਵਿੰਦਰ ਸਿੰਘ ਆ ਜੀ।
ਜੀ। ਤੇ ਬਾਈ ਜੇ ਕਹਿੰਦਾ ਘਰ ਦਿਖਾਉਣ ਤੋਂ ਪਹਿਲਾਂ ਨਾ ਇੱਕ ਪਿੱਛੇ ਕਹਿੰਦੇ ਸਟੋਰੀ ਹੁੰਦੀ ਹੈ, ਮਤਲਬ ਆਸਟ੍ਰੇਲੀਆ ਗਏ ਸੀਗੇ ਤੇ ਵਤਨ ਵਾਪਸੀ ਕਰ ਲਈ ਫਿਰ।
ਹਾਂਜੀ, ਆਸਟ੍ਰੇਲੀਆ ਗਏ ਸੀ ਜੀ, ਵਤਨ ਵਾਪਸੀ ਕਰ ਲਈ। 6 ਸਾਲ ਮੈਂ ਲਾ ਕੇ ਆਇਆ ਆਸਟ੍ਰੇਲੀਆ ਜੀ ਤੇ 14 ਚ ਵਾਪਸ ਆ ਗਏ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕਿਤੇ ਨਾ ਕਿਤੇ ਹਾਂਜੀ ਪੰਜਾਬ ਨਾਲ ਸੀਗਾ ਮੋਹ ਜੀ।
ਬਸ ਦਿਲ 'ਚ ਕਿਤੇ ਨਾ ਕਿਤੇ ਚੀਜ਼ ਹੈਗੀ ਸੀ ਵੀ ਆਪਦੀ ਕਲਾਸੀਕਲ ਕੋਠੀ ਬਣਾਉਣੀ ਹੈ। ਠੀਕ ਹੈ ਜੀ।
ਹਾਂਜੀ
ਤੇ ਹੁਣ ਬਾਈ ਪੱਕੀ ਵਾਪਸੀ ਕਰ ਲਈ ਫਿਰ?
ਹਾਂਜੀ, ਪੱਕੀ ਵਾਪਸੀ ਹੁਣ ਇੱਥੇ ਜੀ, 14 ਤੋਂ ਬਾਅਦ ਨਹੀਂ ਗਏ ਬਾਹਰ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੇ ਹੁਣ ਗੱਲ ਕਰੀਏ ਟੋਟਲ ਏਰੀਆ ਆਪਣਾ ਕੋਠੀ ਦਾ ਪਲਾਟ ਸਾਈਜ਼ ਕੀ ਹੈਗਾ?
ਟੋਟਲ 10,000 ਸਕੁਅਰ ਫੁੱਟ ਹੈ ਜੀ ਤੇ ਇਹ ਦਰਵਾਜ਼ੇ ਦਾ ਪੋਰਸ਼ਨ ਆ ਜਿਹੜਾ ਇਹ 1000 ਸਕੁਅਰ ਫੁੱਟ ਚ ਆ ਤੇ ਇਹ 9000 ਚ ਆ ਟੋਟਲ ਜੀ।
ਠੀਕ ਆ, 10,000 ਸਤਾ ਆ ਗਿਆ ਜੀ।
ਹਾਂਜੀ ਹਾਂਜੀ,
ਤੇ ਟੋਟਲ ਆਪਣੇ ਕਿੰਨੇ ਕਨਾਲਾਂ ਦੇ ਵਿੱਚ ਆ ਗਿਆ ਜੀ ਘਰ?
ਇਹ 4 ਕਨਾਲਾਂ ਦੇ ਵਿੱਚ।
4 ਕਨਾਲਾਂ ਦੇ ਵਿੱਚ।
ਹਾਂਜੀ,
ਠੀਕ ਆ ਬਾਈ ਜੀ। ਤੇ ਬਾਈ ਜੇ ਗੱਲ ਕਰੀਏ ਹੁਣ ਇੱਟ ਕਿਹੜੀ ਵਰਤੀ ਹੈ ਸਭ ਤੋਂ ਪਹਿਲਾਂ ਤਾਂ, ਜੇ ਕਿਉਂਕਿ ਜ਼ਿਆਦਾਤਰ ਆਮ ਆਪਾਂ ਭੱਠੇ ਦੀ ਜਿਹੜੀ ਇੱਟ ਦੇਖਦੇ ਉਹਦੀ ਲੁੱਕ ਨਹੀਂ ਇੰਨੀ ਵਧੀਆ ਉੱਠਦੀ।
ਇੱਟ ਹਾਂਜੀ, ਇਹ ਡੇਰਾ ਬੱਸੀ ਵਾਲੀ ਹੈ ਜੀ, ਪੋਇਨੀਰ ਵਾਲਿਆਂ ਦੀ।
ਅੱਛਾ, ਪਾਇਨੀਰ ਵਾਲੇ ਦੀ।
ਹਾਂ, ਸਾਰੀ ਇੱਟ ਉਹਨਾਂ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ
ਟੋਟਲ A to Z ਬਾਈ, ਨਿਉ ਤੋਂ ਲੈ ਕੇ ਤਾਂ ਤੱਕ।
ਹਾਂਜੀ, ਸਾਰੀ ਉਹਨਾਂ ਦੀ।
ਠੀਕ ਹੈ ਜੀ।
ਹੂੰ
ਤੇ ਬਾਈ ਕੰਮ ਬਹੁਤ ਸੋਹਣਾ ਕਰਾਇਆ ਹੈਗਾ। ਨਕਸ਼ਾ ਜਿਵੇਂ ਬਾਪੂ ਜੀ ਵੀ ਦੱਸਦੇ ਸੀਗੇ ਵੀ ਅਸੀਂ ਆਪਦੇ ਹਿਸਾਬ ਦੇ ਨਾਲ ਹੀ ਕਰੀਏ ਵੀ ਆਹ ਚੀਜ਼ ਐਂ ਬਣਾ ਲਈ, ਆਹ ਚੀਜ਼ ਐਂ ਬਣਾ ਲਈਏ।
ਹੂੰ ਹਿਸਾਬ ਜੀ ਨਾਲ। ਹਾਂਜੀ, ਮੁੰਡਾ ਇੱਥੋਂ ਆਪਣਾ ਯਾਰ ਬੇਲੀ ਸੀਗਾ ਜੀ ਬਰਗਾੜੀ ਤੋਂ, ਸੰਦੀਪ, ਉਹਨੇ ਬਣਾਇਆ ਸੀਗਾ ਜੀ ਤੇ ਬਾਕੀ ਸਾਰਾ ਆਪ ਹੀ ਥੋੜ੍ਹਾ ਕਰਿਆ ਗਾ ਤੇ ਨਾਲ ਚੱਲ ਜਾਂਦਾ ਸੀ ਉਹਨੂੰ ਜਿੱਥੇ ਲੈ ਕੇ ਜਾਂਦੇ ਸੀ।
ਠੀਕ ਹੈ ਜੀ, ਠੀਕ ਹੈ ਜੀ ਜੀ। ਠੀਕ ਹੈ ਜੀ।
ਹਾਂਜੀ
ਜਿਹੜੀ ਚੀਜ਼ ਮਤਲਬ ਕਿਤੇ ਪਸੰਦ ਕਰਨ ਦੇ ਇੱਥੇ ਆਹ ਚੀਜ਼ ਬਣਾਈਏ ਤਾਂ ਉੱਥੇ ਦਿਖਾ ਲਿਆਉਂਦਾ ਸੀ, ਉਹੀ ਚੀਜ਼ ਉਹ ਗਾਈਡ ਕਰ ਦਿੰਦਾ ਸੀ।
ਹਾਂਜੀ, ਉਹੀ ਹਾਂਜੀ, ਬਾਕੀ ਸਾਰਾ ਸਿੱਧੂ ਤੋਂ ਦੇਖ ਕੇ ਬਣਾਇਆ ਸੀ ਜੀ।
ਠੀਕ ਹੈ, ਸਿੱਧੂ ਮੂਸੇਵਾਲੇ ਤੋਂ।
ਉੱਪਰਲਾ ਪੋਰਸ਼ਨ ਆਪਾਂ ਉਹਦਾ ਸਾਈਡ 'ਤੇ ਸੀ, ਆਪਾਂ ਸੈਂਟਰ ਦੇ ਵਿੱਚ ਲਿਆਂਦਾ ਜੀ ਉਹ।
ਠੀਕ ਹੈ ਜੀ। ਉਹ ਜਿਹੜੀ ਉੱਪਰਲਾ ਰਹਿ ਗਿਆ ਉਹ ਬਾਈ ਦੇ ਸਾਈਡ ਤੇ ਆ ਗਿਆ, ਜਾਂ ਜਿਵੇਂ ਹੋਰ ਵੀ ਦੋ ਤਿੰਨ ਹਵੇਲੀਆਂ ਕਿਸੇ ਦੇ ਰਾਈਟ ਹੈਂਡ ਸਾਈਡ ਤੇ ਆਪਾਂ ਵਿਚਾਲੇ ਰੱਖਿਆ।
ਹਾਂ ਹਾਂਜੀ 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 ਹਾਂਜੀ, ਆਪਾਂ ਵਿਚਾਲੇ ਜੁਆਇੰਟ ਕਰਕੇ ਦੋ ਕਰਕੇ ਤਾਂ ਕਰਕੇ।
ਠੀਕ ਹੈ ਜੀ।
ਹਾਂਜੀ
ਪਰ ਜੇ ਦੇਖੀਏ ਵੀ ਇੱਕ ਕੋਠੀ ਦੇ ਹਿਸਾਬ ਨਾਲ ਤਾਂ ਉਵੇਂ ਹੀ ਆ ਗਿਆ ਹਨਾ ਵੀ ਪਹਿਲੀ ਦੇ ਹਿਸਾਬ ਇੱਧਰੋਂ ਇਹਦੇ ਨਾਲ ਆ ਗਿਆ।
ਹਾਂਜੀ, ਉਵੇਂ ਉਵੇਂ। ਹਾਂਜੀ ਹਾਂਜੀ, ਦੋਨਾਂ ਦੀ, ਦੋਨਾਂ ਦਾ ਸੇਮ ਆ ਜੀ ਦੋਨੇ ਪਾਸੇ।
ਇਹ ਦੋ ਭਰਾਵਾਂ ਦੀ ਵੰਡ ਆ ਬਾਈ ਜੀ। ਠੀਕ ਹੈ, ਕਨਸੈਪਟ ਸਾਰਾ ਸੇਮ ਹੈ।
ਹਾਂ, ਸਾਮ ਆਈਡੀ ਸਾਡੀ।
ਤੇ ਅੰਦਰੋਂ ਬਈ ਲੌਬੀ ਸਾਰੀ ਖੁੱਲੀ ਹੈ ਹੁਣ, ਲਿਵਿੰਗ ਏਰੀਆ।
ਹਾਂਜੀ ਹਾਂਜੀ, ਅੰਦਰਲਾ ਹਜੇ ਰੈਡੀ ਹੋਣਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਗੇ ਦੋਸਤੋ ਅੰਦਰਲੀ ਜਿਹੜੀ ਵੀਡੀਓ ਹੈ ਨਾ ਉਹ ਬਾਅਦ ਚ ਲੈ ਕੇ ਆਵਾਂਗੇ ਫੁੱਲ ਵੀਡੀਓ, ਕਿਉਂਕਿ ਅਜੇ ਕੰਮ ਚੱਲ ਰਿਹਾ ਹੈਗਾ। ਸੈਮੀ ਬਾਈ ਪਹੁੰਚਿਆ ਹੋਇਆ ਇੱਥੇ, ਲੱਕੜ ਦਾ ਕੰਮ ਵੀ, ਲੱਕੜ ਵਾਲਾ ਸਿਰੇ ਦਾ ਮਿਸਤਰੀ ਵੀ ਪਹੁੰਚਿਆ ਹੋਇਆ ਹੈਗਾ। ਤੇ ਮਤਲਬ ਜਿਹੜਾ ਬਈ ਚਨਾਈ ਵਾਲਾ ਮਿਸਤਰੀ ਸੀਗਾ।
ਹਾਂਜੀ, ਪ੍ਰਦੀਪ ਦਾ ਸੀਗਾ ਜੀ, ਪ੍ਰਦੀਪ ਖਾਟਮਾ।
ਠੀਕ ਆ, ਪ੍ਰਦੀਪ ਸੁਥਾਰ ਖਾਟਮ ਵਾਲਾ।
ਹਾਂਜੀ ਹਾਂਜੀ
ਠੀਕ ਆ, ਤਾਂ ਹੀ ਬਾਈ ਨੇ ਕੋਕੇ ਲਾਏ ਪਏ ਨੇ।
ਹਾਂਜੀ।
ਤੇ ਬਾਈ ਜਿਹੜੇ ਜੇ ਗੱਲ ਕਰੀਏ, ਇੱਕ ਢੋਡੇ ਹੋ ਗਏ ਤੇ ਇੱਕ ਆ ਆਪਣੇ ਜਿਹੜੇ ਝਰੋਖੇ ਆ ਗਏ, ਇਹ ਬਈ ਇੱਥੇ ਹੀ ਬਣਾਏ ਹੋਏ ਆ ਜਾਂ ਇਹ ਆਪਾਂ ਕਿੱਥੋਂ ਲੈ ਕੇ ਆਏ ਆ?
ਨਹੀਂ, ਇਹ ਬੀਕਾਨੇਰ ਤੋਂ ਲਿਆਂਦੇ ਆ ਜੀ। ਜਿਹੜੇ ਇਹਦੇ ਬੈਕ ਸਾਈਡ ਆ ਉਹ ਪ੍ਰਦੀਪ ਨੇ ਆਪ ਬਣਾਏ ਸੀ ਖੁਦ ਹੀ।
ਠੀਕ ਆ ਬਾਈ। ਅੱਛਾ, ਬੈਕ ਸਾਈਡ ਵਾਲੇ ਪ੍ਰਦੀਪ ਨੇ ਆਪ ਬਣਾਏ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਈ ਚੱਲੀਏ ਜੀ ਅੰਦਰ ਨੂੰ ਇੱਕ ਵਾਰ ਤੇ ਉੱਪਰ ਵੀ ਦਿਖਾ ਦਈਏ।
ਹਾਂਜੀ ਹਾਂਜੀ
ਤੇ ਇੱਕ ਕੋਠੀ ਦਾ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਪਾਸੇ ਦੀ ਚੱਲਾਂਗੇ। ਤੇ ਇਹਦੇ ਬਾਈ ਸਾਈਡ ਤੇ ਵੀ ਬਰਾਂਡਾ ਰਹਿ ਗਿਆ ਆਪਣਾ ਉਧਰਲੇ ਪਾਸੇ।
ਹਾਂਜੀ, ਇੱਧਰ ਦੀ। ਹਾਂਜੀ, ਸਾਈਡ ਤੇ ਵੀ ਹੈਗੇ ਜੀ।
ਠੀਕ ਆ, ਉਹ ਡਰੋਨ ਵਾਲੇ ਸ਼ਾਟ 'ਚ ਦੋਸਤੋ ਤੁਸੀਂ ਦੇਖ ਸਕਦੇ ਹੋ। ਤੇ ਜੀ ਜਾਂ ਆਪਾਂ ਉਧਰ ਦੀ ਐਂਟਰ ਹੋ ਜਾਣਾ ਹੈ ਨਾ ਬਾਈ।
ਆ ਜਾਓ ਜੀ। ਹਾਂਜੀ, ਉੱਧਰ ਦੀ ਹੋ ਜਾਓ।
ਪਹਿਲਾਂ ਇੱਥੋਂ ਮੇਨ ਐਂਟਰੀ ਦਿਖਾ ਦਈਏ ਜੀ। ਬਹੁਤ ਸੋਹਣੀ ਤਰੀਕੇ ਦੀ ਲੁੱਕ ਜਿਹੜੀ ਦਿੱਤੀ ਹੋਈ ਟਾਈਲਾਂ ਦੀ, ਬਹੁਤ ਵਧੀਆ ਲੱਗਦੀ ਆ। ਇੱਥੇ ਵੀ ਬਾਈ ਸਾਗਬਾਨ ਦੀ ਕੰਮ ਆਉਣਾ ਸਾਰਾ।
ਹਾਂਜੀ, ਸਾਰਾ ਸਾਗਵਾਨ ਦਾ।
ਠੀਕ ਹੈ ਜੀ। ਉੱਪਰ ਛੱਤ ਤੇ ਬਾਈ ਸਾਰੇ ਤੇ ਡਿਜ਼ਾਈਨ ਇਹੀ ਰੱਖਿਆ।
ਹਾਂਜੀ
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਅੰਦਰ ਇਹ ਲੱਕੜ ਦਾ ਕੰਮ ਚੱਲ ਰਿਹਾ ਹੈਗਾ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਡਿਜ਼ਾਈਨ ਕੀਤਾ ਹੋਇਆ ਅੰਦਰ ਆ। ਤੁਸੀਂ ਇਹਦੇ ਜਿਹੜੀ ਲੁੱਕ ਹੈਗੀ ਤੇ ਲੱਕੜ ਦੇ ਵਿੱਚ ਬਹੁਤ ਸੋਹਣੀ ਆ ਰਹੀ ਆ। ਬਹੁਤ ਸੋਹਣੇ ਤਰੀਕੇ ਨਾਲ ਇੱਕ ਇੱਕ ਚੀਜ਼ ਤੇ ਵਰਕ ਹੋਇਆ ਹੋਇਆ ਹੈ। ਸਾਗਬਾਨ ਬਈ ਪਹਿਲੀ ਲਿਆ ਕੇ ਸੁੱਕੀ ਪਈ ਆ ਹੈ ਜੀ।
ਹਾਂਜੀ, ਇਹ ਪਹਿਲਾਂ ਹੀ ਲਿਆਂਦੀ ਸੀ, ਹੋ ਗਏ 2.5 ਸਾਲ ਹੋ ਗਏ ਇਹਨੂੰ ਲਿਆਂਦੀ ਨੂੰ।
ਠੀਕ ਹੈ ਜੀ। ਬਾਈ ਕਿੰਨਾ ਸਮਾਂ ਲੱਗਿਆ ਜੇ ਗੱਲ ਕਰੀਏ ਹੁਣ ਤੱਕ ਕੰਪਲੀਸ਼ਨ ਤੱਕ?
ਇਹ ਮਈ ਚ 4 ਸਾਲ ਹੋ ਜਾਣਗੇ ਮਈ ਚ ਜੀ, 2025।
4 ਸਾਲ ਹੋ ਜਾਣਗੇ ਘੱਟੋ ਘੱਟ, ਹਜੇ ਸਾਲ ਹੋਰ ਲੱਗਣਾ ਲੱਕੜ ਦੇ ਕੰਮ ਨਾਲ।
ਹਾਂਜੀ ਹਾਂਜੀ, ਹਾਂ, ਸਾਲ ਡੇਢ ਸਾਲ ਲੱਗ ਗਈ ਰੰਗ ਰੁੰਗ ਦਾ ਕਰਕੇ ਸਾਰਾ, 5.5 ਸਾਲ ਟੋਟਲ ਲੱਗ ਜਾਂਦੇ।
ਠੀਕ ਹੈ ਜੀ। ਜੀ ਜੀ।
ਹਾਂਜੀ
ਤੇ ਇਧਰਲੀ ਸਾਈਡ ਬਈ ਜੇ ਮੈਂ ਦੇਖ ਰਿਹਾ ਕੰਧ ਬਹੁਤ ਚੌਂਕ ਮਾਰਦੇ ਉਧਰ ਵੀ, ਤੇ ਇਹ ਟਾਇਲ ਲੱਗੀ ਹੋਈ ਹੈ ਜੀ।
ਹਾਂਜੀ। ਇਹ ਟਾਇਲ ਇਹ ਉਹਨਾਂ ਨੇ ਸਪੈਸ਼ਲ ਭੇਜਿਆ ਸੀਗਾ ਜੀ, ਪੋਇਨੀਰ ਵਾਲਿਆਂ ਨੇ।
ਅੱਛਾ, ਇਹ ਮਿਸਤਰੀ ਉੱਥੋਂ ਆਇਆ ਸੀ।
ਹਾਂਜੀ, ਉਹ ਆਏ ਸੀ ਉਹਨਾਂ ਦੇ।
ਠੀਕ ਹੈ ਜੀ। ਤੇ ਬਈ ਔਖਾ ਤਾਂ ਹੀ ਲੱਗਿਆ ਫਿਰ, ਜਿਵੇਂ ਤੁਸੀਂ ਆਸਟ੍ਰੇਲੀਆ 'ਚ ਕੰਮ ਕਰਕੇ ਆਏ ਹੋ, ਇੱਥੇ ਫਿਰ ਜਿਵੇਂ ਸਿਸਟਮ।
ਇੱਥੇ ਥੋੜ੍ਹਾ ਜਿਹਾ ਭਕਾਈ ਤੁਹਾਨੂੰ ਪਤਾ ਵੱਧ ਕਰਨੀ ਪੈਂਦੀ ਹੈ ਜੀ।
ਠੀਕ ਹੈ, ਚੀਜ਼ ਲੱਭਣੀ ਔਖੀ ਹੈ ਥੋੜ੍ਹੀ ਜਿਹੀ ਹੈ ਨਾ ਜੀ।
ਹਾਂ, ਚੀਜ਼ ਲੱਭਣੀ ਔਖੀ ਆ ਜੀ। ਇੱਕ ਫਿਰ ਇਹ ਥੋੜ੍ਹਾ ਸਪੈਸ਼ਲ ਸੀਗਾ ਜੀ।
ਠੀਕ ਹੈ ਜੀ। ਜੀ
ਹਾਂ, ਪਹਿਲੀ ਵਾਰੀ ਇੱਧਰ ਆਪਣੇ ਏਰੀਏ 'ਚ ਹੈ ਨਹੀਂ ਕੋਈ ਜੀ, ਤੇ ਥੋੜ੍ਹਾ ਔਖਾ ਤਾਂ ਲੱਗਿਆ ਪਰ।
ਜੀ। ਤੇ ਇੱਧਰ ਬਈ ਅਰਥਿੰਗ ਵਾਲੀ ਰੱਖੀ ਹੈ ਜੀ।
ਹਾਂਜੀ, ਇਹ ਅਰਥਿੰਗ ਵਾਲੀ ਜੀ, ਬਾਹਰ ਦੀ ਸਾਰਾ ਅਰਥ ਕਰਿਆ ਹੋਇਆ।
ਅੱਛਾ, ਇੱਧਰ ਨੂੰ ਵੀ ਜਾ ਸਕਦੇ ਆ। ਤੇ ਇੱਕ ਚੀਜ਼ ਖਾਸ ਦੋਸਤੋ, ਰੁਪਈਆ ਆਪਾਂ ਕੋਠੀ ਤੇ ਕਿੰਨਾ ਮਰਜ਼ੀ ਲਾ ਲੈਂਦੇ ਆ, ਬਹੁਤ ਘਰਾਂ 'ਚ ਚੀਜ਼ ਦੇਖਣ ਨੂੰ ਮਿਲਦੀ, ਅਰਥਿੰਗ ਵਾਲੀ ਤਾਂ ਤਾਰ ਹੀ ਨਹੀਂ ਪਾਈ ਹੁੰਦੀ।
ਹਾਂਜੀ ਹਾਂਜੀ
ਇਹ ਵੀ ਪ੍ਰੋਪਰ ਆਪਾਂ ਸਾਰਾ ਕੰਮ ਕੀਤਾ ਹੋਇਆ ਨਾ ਜੀ।
ਹਾਂਜੀ।
ਤੇ ਆਜੋ ਬੈਕ ਸਾਈਡ ਲੈ ਕੇ ਚੱਲਦੇ ਆ ਜੀ। ਜਿਹੜੇ ਬੈਕ ਸਾਈਡ ਤੇ ਝਰੋਖੇ ਆ, ਇਹ ਇੱਟਾਂ ਦੇ ਬਣੇ ਆ ਸਾਰੇ, ਪ੍ਰਦੀਪ ਨੇ ਆਪ ਬਣਾਏ ਆ ਜੀ।
ਇਹ ਸਾਰੇ ਆਪ ਤਿਆਰ ਕਰੇ ਉਹਨੇ, ਹੱਥੀਂ ਤਿਆਰ ਕਰੇ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਧਰੋਂ ਤੁਸੀਂ ਲੁੱਕ ਦੇਖ ਸਕਦੇ ਹੋ, ਪੂਰੀ ਸ਼ਾਨਦਾਰ ਲੁੱਕ, ਇੱਕ ਇੱਕ ਚੀਜ਼ ਤੇ ਬਰੀਕੀ ਨਾਲ ਕੰਮ ਹੋਇਆ ਹੈਗਾ। ਤੇ ਮਤਲਬ ਜੇ ਕਹੀਏ ਰੀਝ ਨਾਲ, ਜਿਵੇਂ ਬਾਈ ਹੋਰੀ 4 ਸਾਲ ਤਾਂ ਸਬਰ ਹੀ ਬਹੁਤ ਵੱਡਾ ਹੁੰਦਾ ਨਾ ਬਾਈ, ਵੇਟ ਕਰਨੀ, ਕਿਉਂਕਿ ਕੋਈ ਵੀ ਕੰਮ ਛੇੜਦੇ ਆਪਾਂ ਨੂੰ ਲੱਗਦਾ ਛੇਤੀ ਛੇਤੀ ਕੰਪਲੀਟ ਹੋ ਜੇ।
ਹਾਂਜੀ
ਅੱਜ ਕੱਲ੍ਹ ਤਾਂ ਮਤਲਬ ਮੈਨੂੰ ਇਹੋ ਜਿਹੇ ਵੀ ਫੋਨ ਆਉਂਦੇ ਬਾਈ ਹੁਣ 3 ਮਹੀਨੇ ਕੋਠੀ ਬਣ ਜੂਗੀ, ਤੇ ਪਰ ਤੁਸੀਂ 4 ਸਾਲ ਤੇ ਹਜੇ 1 ਸਾਲ ਤੋਂ ਹੋਰ ਲੱਗਣਾ ਵੀ ਜਿਹੜੀ ਕੋਠੀ ਤਿਆਰ ਹੋਣ ਤੇ। ਤੇ ਬੈਕ ਸਾਈਡ ਤੋਂ ਵੀ ਪੂਰਾ ਓਪਨ, ਤੇ ਇੱਧਰ ਆਪਣਾ ਪਸ਼ੂ ਵਾਲਾ ਆ ਗਿਆ ਵੀ ਸਾਰਾ ਹਨਾ।
ਹਾਂਜੀ, ਹਾਂ, ਇਹ ਗਲੀ ਦੇ ਵਿੱਚ ਦੀ ਗੇਟ ਆ ਜਾਂਦਾ ਬੈਕ ਸਾਈਡ, ਅਲੱਗ ਤੋਂ ਗੇਟ।
ਅੱਛਾ, ਇੱਕ ਬੈਕ ਸਾਈਡ ਤੋਂ ਵੀ ਗੇਟ ਆ ਜਾਂਦਾ ਹੈਗਾ ਤੇ ਇੱਕ ਅੱਗੇ ਤੋਂ ਆ ਜਾਂਦਾ। ਆ ਜਾਓ ਬਾਈ ਜੀ ਅੱਗੇ ਨੂੰ।
ਅੰਦਰ ਚੱਲਦੇ ਆ ਫਿਰ, ਉੱਪਰ ਦਿਖਾਉਣਾ ਜੀ ਫਸਟ ਫਲੋਰ ਤੇ। ਥੋੜ੍ਹੇ ਜਿਹਾ ਅੱਜ ਅਸੀਂ ਹੋ ਗਏ ਲੇਟ, ਸੌਰੀ ਚਾਹੁੰਦੇ ਹਾਂ ਬਾਈ ਤੋਂ, ਤੇ ਕਿਉਂਕਿ ਹਨੇਰਾ ਨਾ ਹੋਵੇ ਤਾਂ ਕਰਕੇ ਥੋੜ੍ਹਾ ਸਪੀਡ ਨਾਲ ਵੀਡੀਓ ਬਣਾ ਰਹੇ ਹਾਂ। ਲਓ ਵੀ ਦੋਸਤੋ, ਅੰਦਰੋਂ ਕੋਠੀ ਦੀ ਫੁੱਲ ਵੀਡੀਓ ਦੇਖਣ ਲਈ ਤੁਹਾਨੂੰ ਵੇਟ ਕਰਨਾ ਪਊ ਇੱਕ ਸਾਲ, ਪਰ ਬਾਹਰੋਂ ਬਾਹਰੋਂ ਜਿੱਥੇ ਕਲਾਕਾਰੀਆਂ ਮਿਸਤਰੀਆਂ ਨੇ ਕੀਤੀਆਂ ਹੋਈਆਂ, ਜਿੱਥੇ ਬਾਈ ਉਹਨਾਂ ਦਾ ਸ਼ੌਂਕ ਪੂਰਾ ਹੋਇਆ, ਉਹ ਤੁਹਾਨੂੰ ਦਿਖਾ ਰਹੇ ਆ। ਬਾਈ ਆਹ ਛੱਤ ਦਾ ਡਿਜ਼ਾਈਨ ਵੀ ਇਹ ਬਾਈ ਸਾਰੀ ਮਿਸਤਰੀ ਨਾਲ ਹਿਸਾਬ ਨਾਲ ਕੀਤੀਆਂ ਜਾਂ ਡਿਜ਼ਾਈਨ ਸੀ ਜਾਂ ਤੁਸੀਂ ਸੋਚਿਆ ਵੀ ਆਪਾਂ ਇੰਝ ਕਰਾਉਣੀ ਹੈ?
ਨਹੀਂ, ਇਹ ਪ੍ਰਦੀਪ ਨੇ ਆਪਦੇ ਹਿਸਾਬ ਨਾਲ ਹੀ ਕਰੀਆਂ ਜਿਹੜੀਆਂ ਛੱਤਾਂ ਸਾਰੀਆਂ ਡਿਜ਼ਾਈਨ।
ਠੀਕ ਹੈ ਜੀ।
ਹਾਂਜੀ
ਤੇ ਲਓ ਵੀ ਫਿਰ ਪ੍ਰਦੀਪ ਕਹਿੰਦਾ ਹੁੰਦਾ ਖਾਟਮ ਵਾਲਾ ਮਿਸਤਰੀ ਵੀ ਬਾਕੀ ਇੱਕ ਬਾਕਮਾਲ ਹੈ ਤੇ ਬਾਕਮਾਲ ਕੰਮ ਕੀਤਾ ਹੋਇਆ ਹੈਗਾ।
ਹਾਂਜੀ ਹਾਂਜੀ
ਹੁਣ ਇੱਕ ਵਾਰ ਅੰਦਰ ਦੀ ਤੁਹਾਨੂੰ ਝਲਕ ਦੇ ਦਈਏ ਫਸਟ ਫਲੋਰ ਤੇ। ਇੱਥੇ ਵੀ ਤੁਸੀਂ ਛੱਤ ਦੇਖੋਗੇ ਵੱਖਰੇ ਤਰੀਕੇ ਦੀ ਦੇਖਣ ਨੂੰ ਮਿਲੂਗੀ। ਤੇ ਕਈ ਵਾਰ ਕੀ ਦੇਖਣ ਨੂੰ ਚੀਜ਼ ਮਿਲਦੀ ਹੈ ਨਾ ਬਾਈ, ਜਿਹੜੀ ਇਹ ਛੱਤ ਬਣੀ ਹੁੰਦੀ ਹੈ ਉਹ 'ਚ ਕਿਤੇ ਨਾ ਕਿਤੇ ਸ਼ੋਰਾ ਸਲਾਬ ਜਾਂ ਵੈਸੇ ਆਪਣੀ ਇੱਟ ਵਧੀਆ ਹੋਣ ਕਰਕੇ ਕੋਈ ਦਿੱਕਤ ਹੀ ਨਹੀਂ ਹੈਗੀ, ਨਹੀਂ ਰੰਗ ਜਾਂ ਕਿਤੇ ਨਾ ਕਿਤੇ ਨਿਕਲ ਜਾਂਦਾ।
ਹਾਂਜੀ, ਇਹ ਅੱਟ ਦਿੱਕਤ ਹੈ ਨਹੀਂ।
ਇੱਕ ਤੁਸੀਂ ਦੋਸਤੋ ਆਹ ਜਿਹੜੇ ਦਰਵਾਜ਼ੇ ਬਣੇ ਨੇ ਇਹਦੇ ਉੱਪਰ ਫਸਟ ਫਲੋਰ ਤੇ 1 2 3 4 5, ਇਹਨਾਂ ਦੀ ਸਿਮੈਟਰੀ ਵੀ ਬਹੁਤ ਸੇਮ, ਇੱਕੋ ਜਿਹੀ ਚੀਜ਼ ਬਣਾਉਣੀ ਨਕਸ਼ੇ 'ਚ ਬਣ ਜਾਂਦੀ ਆ, ਪਰ ਜੋ ਹੱਥੀਂ ਕੰਮ ਕਰਦੇ ਆ ਉਦੋਂ ਬਣਾਉਣੀ ਬਹੁਤ ਔਖੀ ਹੁੰਦੀ ਆ।
ਹਾਂਜੀ, ਸਾਰਾ ਸੇਮ ਹੈ ਬਿਲਕੁਲ।
ਬਹੁਤ ਸੋਹਣੀ ਤੇ ਸੇਮ ਚੀਜ਼ ਬਣੀ ਹੋਈ ਹੈਗੀ। ਤੇ
ਆਹ ਥੋੜ੍ਹਾ ਜਿਹਾ ਉਹਨੂੰ ਕਿਹਾ ਸੀ ਵੀ ਮਹਿਲ ਵਾਂਗੂ ਸਾਡਾ ਦਿਸਣਾ ਚਾਹੀਦਾ ਥੱਲਿਓਂ ਖੜ੍ਹ ਕੇ, ਜਿਵੇਂ ਮਹਿਲਾਂ ਦੀ ਛੱਤ ਹੁੰਦੀ ਹੈ ਜੀ, ਉਵੇਂ ਬਣਾ ਕੇ।
ਠੀਕ ਹੈ ਜੀ, ਮਤਲਬ ਗਰਾਊਂਡ ਫਲੋਰ ਤੋਂ ਬਾਈ ਜੀ ਆਪਣੇ ਲਿਵਿੰਗ ਏਰੀਆ ਚੋਂ ਸਿੱਧੀ ਆ ਛੱਤ ਦਿਖੂਗੀ ਹਨਾ।
ਹਾਂਜੀ
ਇਹ ਸਾਰਾ ਇੱਕ ਇੱਥੋਂ ਦਿਖੋ, ਇੱਕ ਉੱਧਰੋਂ ਦਿਖਣੀ ਹੈ ਨਾ ਜੀ।
ਹਾਂਜੀ, ਇੱਕ ਉੱਧਰ ਵੀ।
ਉੱਧਰੋਂ ਆਪਾਂ ਜਦੋਂ ਪੌੜੀਆਂ ਚੜ੍ਹਦੇ ਉੱਥੋਂ ਦਿਖਦੀ ਹੈ ਜੀ। ਤੇ ਲਓ ਵੀ ਦੋਸਤੋ, ਦੱਸਿਓ ਵੀ ਬਾਈ ਹੋਰਾਂ ਦਾ ਜਿਹੜਾ ਸ਼ੌਂਕ ਸੀ ਬਹੁਤ ਸੋਹਣੇ ਤਰੀਕੇ ਨਾਲ ਪੂਰਾ ਕੀਤਾ, ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਕੰਮ ਤੁਹਾਨੂੰ ਕਿਵੇਂ ਲੱਗਿਆ। ਥੱਲੇ ਬਾਈ ਸਾਰਾ ਮਾਰਬਲ ਹੀ ਲੱਗਿਆ ਹੋਇਆ।
ਹਾਂਜੀ, ਸਾਰਾ ਮਾਰਬਲ ਹੀ ਹੈ ਜੀ।
ਠੀਕ ਹੈ ਜੀ,
ਆਹ ਬਾਹਰ ਬਾਹਰਲੇ ਪੋਰਸ਼ਨ 'ਚ ਟਾਇਲ ਲਾਈ।
ਠੀਕ ਹੈ ਜੀ, ਇੱਧਰ ਠੀਕ ਹੈ ਜੀ।
ਹਾਂਜੀ,
ਤੇ ਬਈ ਉੱਪਰ ਬਸ ਉਹੀ ਮੇਨ ਇੱਕ ਰੂਮ ਰਹਿ ਗਿਆ ਜੀ,
ਉੱਪਰ ਟੈਂਕੀਆਂ ਜੀ, ਟੈਂਕੀਆਂ ਜੀ।
ਟੈਂਕੀ ਨੇ ਬਸ ਕੱਲੀ। ਹਾਂ ਵੀ ਇੱਕ ਰੂਮ ਦੋਨੇ ਜੋੜ ਕੇ ਇੱਕ ਰੂਮ ਦੀ ਜੇ ਕਹਿ ਦਈਏ ਲੁੱਕ ਆਉਂਦੀ ਹੈ ਹਨਾ ਬਾਈ ਜੀ।
ਹਾਂ, ਲੁੱਕ ਰੂਮ ਦੀ ਆਉਂਦੀ ਹੈ ਜੀ, ਵੈਸੇ ਹੈ ਟੈਂਕੀਆਂ ਜੀ।
ਠੀਕ ਹੈ ਜੀ।
ਹਾਂਜੀ
ਤੇ ਇੱਕ ਵਾਰ ਥੱਲੇ ਵੀ ਨਿਗਾਹ ਮਰਵਾ ਦਈਏ। ਇੱਧਰ ਬਾਈ ਜਿਹੜੇ ਪੇਵਰਸ ਆਉਂਦੇ ਆ ਨਿੱਕੇ।
ਹਾਂਜੀ, ਇਹ ਲੁਧਿਆਣਿਓਂ ਲਿਆਂਦੇ ਸੀ ਜੀ।
ਠੀਕ ਹੈ,
ਇਹ ਉਹਨਾਂ ਨੇ ਮਿਸਤਰੀ ਭੇਜੇ ਸੀ ਲਾਉਣ ਵਾਸਤੇ ਸਪੈਸ਼ਲ।
ਠੀਕ ਹੈ ਜੀ।
ਹਾਂਜੀ,
ਤੇ ਉਹ ਉਧਰ ਝੂਲੇ ਵਗੈਰਾ ਜਿਵੇਂ ਉਹ ਕੱਪੜਿਆਂ ਵਾਸਤੇ ਲਾਇਆ ਹੋਇਆ।
ਆਹ ਉਹ ਕੱਪੜਿਆਂ ਵਾਸਤੇ ਇਹ ਝੂਲਾ ਵਗੈਰਾ ਤਾਂ ਲਾਉਣਾ ਜੀ ਉਹਦੇ ਉੱਪਰ ਬਣਾ ਕੇ।
ਠੀਕ ਹੈ ਜੀ। ਤੇ ਲਓ ਜੀ ਦੋਸਤੋ,
ਜਿਹੜੇ ਆ ਸਾਰੇ ਆਪਾਂ ਦਰਖਤ ਵਗੈਰਾ ਇਹ ਸਹਾਰਨਪੁਰੋਂ ਆਪ ਜਾ ਕੇ ਲਿਆਂਦੇ ਸੀ, ਆਪ ਹੀ ਲਿਆਂਦੇ ਸਹਾਰਨਪੁਰੋਂ, ਯੂਪੀ
ਅੱਛਾ ਆਪ ਜਾ ਕੇ ਲਿਆਂਦੇ ਬਾਈ। ਮਤਲਬ ਸਾਲ ਤੱਕ ਜਦੋਂ ਨੂੰ ਘਰ ਕੰਪਲੀਟ ਹੋ ਉਦੋਂ ਨੂੰ ਇਹਨਾਂ ਨੇ ਆਪਣਾ ਕੱਦ ਕਰ ਲੈਣਾ ਵੀ ਵਧੀਆ ਇੱਕ ਲੁੱਕ ਬਣ ਜਾਊਗੀ।
ਕਰ ਲੈਣੇ। ਹਾਂਜੀ
ਘਾਹ ਵਗੈਰਾ ਵੀ ਬਹੁਤ ਸੋਹਣੇ ਤਰੀਕੇ ਨਾਲ, ਵਿੱਚ ਉਹ ਲਾਲ ਪੱਥਰ ਲਾਇਆ ਉਹ ਵੀ ਬਹੁਤ ਸੋਹਣੇ ਲੱਗਦੇ ਆ ਬਈ ਹਨਾ।
ਹਾਂਜੀ, ਉਹ ਵੀ ਪ੍ਰਦੀਪ ਹੀ ਬਣਾ ਕੇ ਗਿਆ ਸਾਰਾ ਜੀ।
ਠੀਕ ਹੈ ਜੀ।
ਹਾਂਜੀ
ਤੇ ਇੱਕ ਦੋਸਤੋ ਇੱਧਰੋਂ ਦਰਵਾਜ਼ੇ ਦੀ ਲੁੱਕ ਵੀ ਦੇਖ ਲਓ, ਕਿਉਂਕਿ ਬਾਹਰੋਂ ਤਾਂ ਤੁਸੀਂ ਕੋਠੀ ਦੀ ਡਰੋਨ ਵਾਲੇ ਸ਼ਾਟ ਵੀ ਸਾਰੇ ਦੇਖੇ ਹੋਣੇ ਆ। ਤੇ ਲਓ ਵੀ ਦੋਸਤੋ, ਹੁਣ ਕਮੈਂਟ ਕਰਕੇ ਦੱਸਿਓ ਵੀ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ। ਤੇ ਬਾਈ ਹੋਰ ਕੁਛ ਇੱਕ ਚੀਜ਼ ਨਾ ਜਿਹੜੀ ਖਾਸ ਹੁੰਦੀ ਹੈਗੀ, ਜਿਵੇਂ ਕੱਲ੍ਹ ਨੂੰ ਮੰਨ ਲਓ ਮੈਂ ਘਰ ਬਣਾ ਰਿਹਾ ਜਾਂ ਬਾਈ ਬਣਾ ਰਿਹਾ, ਸਾਨੂੰ ਇਹ ਚੀਜ਼ ਦਿੱਕਤ ਆਉਣਗੀਆਂ ਜਿਹੜੀਆਂ ਤੁਸੀਂ ਫੇਸ ਕੀਤੀਆਂ, ਵੀ ਯਾਰ ਆਹ ਚੀਜ਼ ਦਾ ਬਾਈ ਧਿਆਨ ਜ਼ਰੂਰ ਰੱਖੋ ਵੀ ਕਿਹੜੀਆਂ ਕਿਹੜੀਆਂ ਗੱਲਾਂ ਸੀ, ਕਿਉਂਕਿ ਕਲਾਸੀਕਲ ਦੇ ਵਿੱਚ ਕੰਮ ਸ਼ੁਰੂ ਕਰਨਾ ਸੌਖਾ, ਕੰਪਲੀਟ ਕਰਨਾ ਬਹੁਤ ਔਖਾ ਹੈ,
ਹਾਂਜੀ, ਦਿੱਕਤ ਇਹਦੇ 'ਚ ਮੇਨ ਮਿਸਤਰੀ ਹੈ ਜੀ। ਜੇ ਮਿਸਤਰੀ ਵਧੀਆ ਫਿਰ ਕੋਈ ਦਿੱਕਤ ਨਹੀਂ ਆਉਂਦੀ।
ਫਿਰ ਕੋਈ ਦਿੱਕਤ ਨਹੀਂ।
ਹਾਂ, ਜੇ ਮਿਸਤਰੀ ਤੁਸੀਂ ਮਾੜਾ ਲੱਭ ਲਿਆ ਫਿਰ ਦਿੱਕਤਾਂ ਹੀ ਦਿੱਕਤਾਂ ਜੀ।
ਠੀਕ ਹੈ ਜੀ।
ਹਾਂਜੀ, ਇੱਕ ਹੋਰ ਚੀਜ਼ ਮਗਰਲੇ ਸਾਈਡ 'ਤੇ ਆਪਾਂ ਜਿਵੇਂ ਵਿੰਡੋ ਚੌਰਸ ਆ ਨਾ, ਅਤੇ ਮਗਰ ਉਹ ਸਪੈਸ਼ਲ ਆਪਦਾ ਗੋਲ ਕਰਕੇ ਗਏ ਹੈਗੇ ਉੱਧਰਲੀ ਸਾਈਡ।
ਹਾਂਜੀ, ਠੀਕ ਹੈ। ਉਹ ਬੈਕ ਸਾਈਡ ਤੇ ਜਿਵੇਂ ਗਰਾਊਂਡ ਫਲੋਰ ਤੇ ਉਵੇਂ ਹੀ ਆ।
ਹਾਂਜੀ ਹਾਂਜੀ, ਨਹੀਂ ਆ ਉੱਪਰਲੀ ਉੱਪਰ।
ਠੀਕ ਹੈ ਜੀ, ਉਹ ਵੀ ਦਿਖਾਉਣੇ ਆ ਜੀ।
ਹਾਂਜੀ,
ਤੇ ਇੱਥੋਂ ਜਿੱਥੋਂ ਵੀ ਦੋਸਤੋ ਐਂਟਰੀ ਆ, ਉੱਥੇ ਅਲੱਗ ਡਿਜ਼ਾਈਨ ਤੁਹਾਨੂੰ ਦੇਖਣ ਦਾ ਮਿਲੂਗਾ। ਤੇ ਇਹ ਪੌੜੀਆਂ ਦਾ ਬਹੁਤ ਸੋਹਣਾ ਇੱਟਾਂ ਨਾਲ ਡਿਜ਼ਾਈਨ ਬਣਾਇਆ ਹੋਇਆ ਹੈਗਾ, ਇੱਥੇ ਵੀ ਤੁਸੀਂ ਦੇਖ ਸਕਦੇ ਹੋ
ਹਾਂ, ਇਹ ਪੌੜੀਆਂ ਬਾਹਰ ਜਿਵੇਂ ਪੁਰਾਣੀਆਂ ਹਵੇਲੀਆਂ ਨੂੰ ਚੜ੍ਹੀਆਂ ਹੁੰਦੀਆਂ ਸੀ, ਕਹਿੰਦਾ ਬਾਹਰ ਦੀ ਉਵੇਂ ਚੜ੍ਹਾ ਕੇ ਗਿਆ ਜੀ।
ਜੀ। ਠੀਕ ਹੈ ਜੀ।
ਹਾਂਜੀ
ਸਾਰਾ ਇੱਟਾਂ ਦਾ ਕੰਮ, ਕੋਈ ਮਾਰਬਲ ਨਹੀਂ, ਸਾਰਾ ਪ੍ਰੋਪਰ ਇੱਟਾਂ ਨਾਲ ਜਿਹੜੀ ਜਾਲੀ ਬਣਾਈ ਹੋਈ ਆ, ਲੁੱਕ ਦਿੱਤੀ ਹੋਈ ਆ, ਇੱਕ ਇੱਕ ਚੀਜ਼ ਤੇ ਬਰੀਕੀ ਨਾਲ ਕੰਮ ਹੋਇਆ ਹੋਇਆ। ਆਹ ਖਿੜਕੀ ਕਹਿੰਦੇ ਮਤਲਬ ਇੱਟਾਂ ਨੂੰ ਹੀ ਘੜ ਕੇ ਬਣਾਇਆ ਗੋਲ ਗੋਲ
ਹਾਂਜੀ, ਉਹ ਆਪ ਹੀ ਉਹਨੇ ਹੈ ਤਾਂ ਆਪਣੇ ਵੈਸੇ ਚੌਰਸੀ ਸੀ ਜਿਵੇਂ ਫਰੰਟ 'ਤੇ ਬਣੀਆਂ ਹੋਈਆਂ, ਅਤੇ ਫਿਰ ਉਹਨਾਂ ਨੇ ਸਪੈਸ਼ਲ ਕਹਿੰਦੇ ਅਸੀਂ ਬਣਾਉਣਾ ਗਾ ਵੀ ਜੇ ਸੋਹਣਾ ਲੱਗਾ ਠੀਕ ਹੈ, ਨਹੀਂ ਕਹਿੰਦੇ ਉਵੇਂ ਕਰ ਦਾਂਗੇ ਜੀ।
ਜੀ। ਠੀਕ ਹੈ ਜੀ।
ਹਾਂਜੀ, ਫਿਰ ਸਾਰੇ ਕਹਿੰਦੇ ਵੀ ਬਹੁਤ ਵਧੀਆ ਬਣਾਇਆ।
ਮਤਲਬ ਹਰ ਪਾਸੇ ਕੋਈ ਨਾ ਕੋਈ ਨਵੀਂ ਚੀਜ਼ ਕ੍ਰੀਏਟੀਵਿਟੀ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਚੀਜ਼ ਸੋਹਣੀ ਵੀ ਲੱਗੇ, ਵੱਖਰੀ ਵੀ ਲੱਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਕ ਆਪਣੀ ਛਾਪ ਛੱਡੇ ਵੀ ਮਿਸਤਰੀ ਨੇ ਕਿਤੇ ਕੰਮ ਕੀਤਾ ਹੋਇਆ ਜੀ।
ਹਾਂਜੀ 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 ਹਾਂਜੀ
ਤੇ ਬਹੁਤ ਸੋਹਣਾ ਲੱਗਿਆ ਬਾਈ ਜੀ, ਬਹੁਤ ਬਹੁਤ ਮੁਬਾਰਕਾਂ। ਅੱਗੇ ਫੁੱਲ ਵੀਡੀਓ ਆਪਾਂ ਦੋਸਤੋ ਜਦੋਂ ਪੂਰੀ ਕੋਠੀ ਅੰਦਰੋਂ ਕੰਪਲੀਟ ਹੋ ਗਈ, ਤੇ ਸੈਮੀ ਬਾਈ ਵੀ ਕਹਿੰਦਾ ਹਜੇ ਥੋੜ੍ਹਾ ਜਿਹਾ ਮੇਰਾ ਕਹਿੰਦਾ ਕੰਮ ਨਾ ਸੈਟਿੰਗਾਂ ਕਰੀ ਜਾਂਦਾ, ਜਦੋਂ ਸਾਰੀਆਂ ਪ੍ਰੋਪਰ ਹੋ ਗਈਆਂ ਕਹਿੰਦਾ ਉਦੋਂ ਚੀਜ਼ ਦਿਖਾਵਾਂਗੇ ਵੀ ਜਦੋਂ ਬੋਲੇ ਚੀਜ਼ ਵੀ ਬਾਕੀ ਅੰਦਰ ਕੰਮ ਕੀਤਾ।
ਹਾਂਜੀ
ਕਹਿੰਦਾ ਕੋਈ ਕੱਚਾ ਕੰਮ ਦਿਖਾਉਣ ਨਾਲ ਵੀ ਜਦੋਂ ਚਿਣਾਈ ਵਾਲੇ ਮਿਸਤਰੀ ਕੰਮ ਵਧੀਆ ਕਰਕੇ ਉਹੀ ਚੀਜ਼ ਸਾਨੂੰ ਵੀ ਡਿਲੀਵਰ ਕਰਨੀ ਪਊਗੀ।
ਹਾਂਜੀ।
ਤੇ ਅੱਗੇ ਬਾਈ ਦਾ ਕੰਮ ਤਾਂ ਮੈਂ ਪਹਿਲਾਂ ਵੀ ਦਿਖਾਇਆ, ਲੱਕੜ ਦਾ ਬਹੁਤ ਸੋਹਣਾ ਕੰਮ ਕਰਦਾ ਵੀਰ ਹੋਰੀ। ਤੇ ਬਈ ਮਿਸਤਰੀ ਫਿਰ ਮਤਲਬ ਟਾਈਮ ਵੇਟ ਤਾਂ ਕਰਨੀ ਪੈਣੀ
ਵੇਟ ਕਰਨੀ ਪੈਂਦੀ ਹੈ ਜੀ। ਜਦੋਂ ਅਸੀਂ ਇਹ ਹਵੇਲੀ ਸ਼ੁਰੂ ਕਰੀ ਸੀ, ਬਾਈ ਨਾਲ ਵੀ ਉਦੋਂ ਹੀ ਗੱਲ ਕਰੀ ਸੀ ਜੀ, ਅੱਜ ਤੋਂ ਹਾਂ 3 ਸਾਲ ਪਹਿਲਾਂ, ਅਤੇ ਪ੍ਰਦੀਪ ਨੇ ਵੀ 1.5 ਸਾਲ ਵੇਟ ਕਰਨੀ ਪਈ।
ਜੀ ਪਹਿਲੇ ਵੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਵੱਡੀ ਹਾਂਜੀ, ਚੰਗੇ ਜਿੰਨੇ ਮਿਸਤਰੀ ਆ ਉਹ ਸਾਰੇ ਵੇਟਿੰਗ 'ਤੇ ਜੀ।
ਇਹ ਇੱਕ ਵੱਡੀ ਉਹ ਹੈ ਨਾ ਚੈਲੰਜ ਹੈਗਾ, ਕਿਉਂਕਿ ਜੇ ਸੋਹਣੀ ਬਿਲਕੁਲ ਜੀ, ਕਿਉਂਕਿ ਹਰ ਇੱਕ ਕੋਲੇ 2-2 ਸਾਲ ਦਾ ਕੰਮ ਚੱਲਦਾ ਹੀ ਰਹਿੰਦਾ ਹੈਗਾ।
ਹਾਂ ਹਾਂਜੀ
ਬਾਪੂ ਜੀ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਵੀ ਇੱਕ ਤਾਂ ਕਿਉਂਕਿ ਅੱਜ ਕੱਲ੍ਹ ਹਰ ਕੋਈ ਬਾਹਰ ਵੱਲ ਭੱਜ ਰਿਹਾ, ਤੇ ਬਾਈ ਜੀ ਹੋਰੀ ਬਾਹਰੋਂ ਵਾਪਸ ਆਏ ਨੇ ਆਸਟ੍ਰੇਲੀਆ ਤੋਂ। ਬਾਪੂ ਜੀ ਸਤਿ ਸ਼੍ਰੀ ਅਕਾਲ, ਤੇ ਕਿਵੇਂ ਲੱਗਿਆ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ
ਠੀਕ ਹੈ, ਵਧੀਆ ਲੱਗਿਆ। ਮੈਂ ਬਾਹਰੋਂ ਆ ਗਿਆ ਮੁੜ ਕੇ ਕਹਿੰਦਾ ਇੱਥੇ ਆ ਕੇ ਮੈਂ ਘਰ ਬਣਾਉਣਾ ਪਾ ਲਾ, ਜਿਹੜਾ ਕਮਾਈ ਤੂੰ ਆਪਦੀ ਕਰਕੇ ਲਿਆ ਤੇ ਆਪਦੇ ਪਾ ਲਾ, ਸ਼ੌਂਕ ਪੂਰਾ ਕਰ ਲਾ।
ਸ਼ੌਂਕ ਪੂਰਾ ਕਰ ਲਿਆ। ਠੀਕ ਹੈ ਜੀ। ਤੇ ਇੱਕ ਇਹ ਵੀ ਬਹੁਤ ਖੁਸ਼ੀ ਹੋਈ ਹੋਣੀ ਹੈ ਕਿਉਂਕਿ ਦੂਰ ਜਦੋਂ 6 ਸਾਲ ਰਿਹਾ ਜੀ, ਵੀ ਵਾਪਸ ਆ ਗਿਆ ਭਾਈ ਘਰ।
ਹਾਂ ਹਾਂ, ਖੁਸ਼ੀ ਤਾਂ ਬਹੁਤ ਹੋਈ ਆ ਗਿਆ ਮੁੜ ਕੇ। ਹਾਂ, ਗੇੜਾ ਤਾਂ ਮਾਰ ਜਾਂਦੇ ਛੇਤੀ ਸ਼ਹਿਰ ਇਹ।
ਠੀਕ ਹੈ ਜੀ।
ਹਾਂ, ਤੇ ਪਰ ਖੁਸ਼ ਤਾਂ ਹੁੰਦੇ ਆ ਜਦੋਂ ਸਾਰਾ ਪਰਿਵਾਰ ਇੱਕ ਥਾਂ ਇਕੱਠਾ।
ਜੀ, ਬਹੁਤ ਵੱਡੀ ਗੱਲ ਹੈ। ਤੇ ਮੈਂ NRI ਵੀਰਾਂ ਨੂੰ ਬੇਨਤੀ ਵੀ ਕਰੂੰਗਾ ਵੀ ਜਿਹੜੇ ਮਿੱਤਰ ਵੈਸੇ ਤਾਂ ਕੋਸ਼ਿਸ਼ ਕਰੋ ਵੀ ਉੱਥੇ ਬਾਈ ਵਾਂਗੂ ਚੰਗਾ 5-6 ਸਾਲ ਲਾ ਕੇ ਮਿਹਨਤ ਕਰਕੇ ਜਿੰਨਾ ਹੋ ਸਕਦਾ ਇੱਥੇ ਘਰ ਜ਼ਰੂਰ ਬਣਾਓ, ਕਿਉਂਕਿ ਇੱਕ ਤਾਂ ਪੰਜਾਬ ਦੀ ਜਿਹੜੀ ਇਕੋਨਮੀ ਆ, ਡਿਵੈਲਪਮੈਂਟ ਹੁੰਦੀ ਆ, ਕਿੰਨੇ ਮਿਸਤਰੀਆਂ ਨੂੰ ਕੰਮ ਮਿਲਦਾ, ਕਿੰਨੇ ਦੁਕਾਨਾਂ ਵਾਲਿਆਂ ਨੂੰ ਕੰਮ ਮਿਲਦਾ, ਸਾਰਾ ਸਿਸਟਮ ਵੱਧਦਾ ਹੈਗਾ।
ਹਾਂਜੀ
ਤੇ ਦੂਜਾ ਆਪਣੇ ਪੰਜਾਬ ਨਾਲ ਜੁੜੋ, ਮਤਲਬ ਜ਼ਿਆਦਾਤਰ ਆਪਾਂ ਦੇਖਦੇ ਹਾਂ ਲੋਕ ਜ਼ਮੀਨਾਂ ਵੇਚ-ਵੇਚ ਕੇ ਬਾਹਰ ਹੀ ਜਾਈ ਜਾਂਦੇ ਨੇ, ਤੇ ਉਹ ਚੀਜ਼ਾਂ ਤੋਂ ਕਿਤੇ ਨਾ ਕਿਤੇ ਰਿਵਰਸ ਹੋਣਾ ਪਊਗਾ ਆਪਾਂ ਨੂੰ ਜੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਕਹਾਉਣਾ, ਪੰਜਾਬੀਆਂ ਨੇ ਜੇ ਵਧਣਾ ਗਾ
ਹਾਂਜੀ। ਤੁਸੀਂ ਆਏ ਟਾਈਮ ਕੱਢ ਕੇ ਜੀ, ਤੁਹਾਡਾ ਬਹੁਤ ਬਹੁਤ thank you.
ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਜੀ, ਧੰਨਵਾਦ ਜੀ ਸਾਰਿਆਂ ਦਾ।